ਹਾਂਜੀ ਦੋਸਤੋ, ਕੀ ਹਾਲ ਆ? ਸਾਰੇ ਠੀਕ ਠਾਕ ਹੋ? ਅੱਜ ਅਸੀਂ ਸਪਰੇਅ ਕਰਦੇ ਜੀ ਮੂੰਗੀ ਤੇ। ਜਣਕ ਹੋਰੀ, ਜੰਤਰ ਬਹੁਤ ਆ ਬਾਈ, ਮੂੰਗੀ ਦਾ ਪੰਗਾ ਨਾ ਲਿਓ। ਕਿ ਨਹੀਂ ਜਣਕਾ? ਬਾਈ ਨੂੰ ਪੁੱਛਦੇ ਆ ਕਿਵੇਂ ਬਾਈ ਜਣਕ, ਫਾਇਦਾ ਕੋਈ?
ਬਾਈ ਜਿਹਨੇ ਜਿਹਨੇ ਬਾਹਰ ਕੱਢਣਾ ਨਾ, ਮੂੰਗੀ ਤੇ ਮੱਕੀ ਵਜਾ ਦਿਓ ਬਾਈ ਨੂੰ। ਹੈਂ, ਬਸ ਜਾਂ ਇਹ ਬਦਲਾ ਲੈ ਜਾਂ ਇਹ ਬਦਲਾ।
ਉਹ ਜੰਤਰ ਹੀ ਬਾਹਲਾ ਯਾਰ, ਕੀ ਕਰੀਏ। ਮੂੰਗੀ ਤਾਂ ਠੀਕ ਆ ਖੈਰ, ਫਲੀਆਂ ਫੁਲੀਆਂ ਤਾਂ ਚੰਗੀਆਂ ਲੱਗੀਆਂ। ਉਹ ਤਾਂ ਰੱਬ ਵੀ ਕਹਿੰਦਾ ਮੂੰਗੀ ਨੂੰ ਚੱਕ ਲੋ, ਚੱਕ ਲੋ। ਇਧਰ ਕੌਰੀ ਆ ਵੀ।
ਮੱਕੀ ਬੀਜੋ ਤੇ ਨਾ ਮੂੰਗੀ।
ਮੂੰਗੀ ਬੀਜਣੀ ਤਾਂ ਖੈਰ ਠੀਕ ਆ ਹੁਣ ਤਾਂ।
ਮੂੰਗੀ ਤਾਂ ਇਹ ਗੇਤੀ ਬੀਜੇ।
ਹਨਾ ਜਣਕਾ?
ਪਛੇਤੀ ਨਾ।
ਮੂੰਗੀ ਠੀਕ ਆ। ਗੱਲ ਕਰ ਮਾੜੀ ਜਿਹੀ ਪਛੇਤੀ ਹੋ ਗਈ, ਸੇਵਾ ਤਾਂ ਬਹੁਤ ਕਰੀ ਆ ਮੁੰਡਿਆਂ ਨੇ, ਸੱਤਵੀਂ ਸਪਰੇਅ ਕਰੀ ਜਾਂਦੇ ਆ। ਇਹਦਾ ਖੈਰ ਕੱਖਾਂ ਵਾਲੀ ਕਰੀ ਜਾਂਦੇ ਆ ਗਰਾਮੋ। ਹਾਂਜੀ ਹਾਂ, ਸਪਰੇਹਾਂ ਬਹੁਤ ਹੋ ਜਾਂਦੀਆਂ, ਮੂੰਗੀ ਖਰਚਾ ਬਹੁਤ ਭਾਲਦੀ ਹੈ ਜੀ। ਦੱਸੋ ਜੀ ਸਾਨੂੰ, ਜੇ ਕਿ ਕੋਈ ਆਪਣਾ ਕਮੈਂਟ ਦੇਖਦਾ ਹੋਇਆ ਜਾਂ ਆਪਣੀ ਵੀਡੀਓ ਦੇਖਦਾ ਹੋਇਆ, ਕਮੈਂਟ ਕਰਿਓ ਵੀ ਮੂੰਗੀ 'ਚ ਕਿਵੇਂ, ਕਿਹੜੇ ਤਰੀਕੇ ਨਾਲ ਕਰੀ ਜਾਵੇ ਮੂੰਗੀ। ਅਸੀਂ ਉਹ ਵਾਹ ਲਾ ਕੇ ਦੇਖ ਲਈ, ਸਾਥੋਂ ਮੂੰਗੀ ਨਹੀਂ ਹੋਈ ਤੇ ਸਾਡੇ ਜੰਤਰ ਬਾਹਲਾ ਹੋ ਗਿਆ ਜੀ। ਜੰਤਰ ਕੀ ਪੱਟੀਏ, ਹੋਈ ਬਾਹਲਾ ਹਰਾ ਰਿਹਾ। ਉਹ ਸਾਡੇ ਝੋਨੇ ਨੇ ਨਾਲ ਤਿੰਨ ਵਾਰੀ ਜੰਤਰ ਪੱਟਦਾ ਜੀ। ਇਹ ਵਾਹਣ ਪਤਾ ਨਹੀਂ ਕਹੇ ਜਿਹਾ ਜੀ, ਤਿੰਨ ਵਾਰੀ ਜੰਤਰ ਪੱਟਦਾ, ਫੇਰ ਫੇਰ ਹੋ ਗਿਆ। ਸਪਰੇਅ ਕਰੀ ਜਾਂਦੇ ਆ ਜੀ। ਇਹ ਲੱਗਦਾ ਜੀ ਕੋਈ ਛਿੱਟਾ ਦੇ ਗਿਆ ਜੰਤਰ ਦਾ ਵਿੱਚ। ਜਣਕ ਦੇ ਬਸ ਲੱਗਦੀ ਬਾਹਲਿਆਂ ਨਾਲ ਆ ਜੀ ਇੱਕ ਤਾਂ। ਹੋਰ ਜੀ ਠੀਕ ਠਾਕ ਹੋ ਸਾਰੇ? ਸਾਡਾ ਬਲੌਗ ਦੇਖਿਓ ਜੀ। ਅਸੀਂ ਕਦੇ ਕਦਾਰੇ ਜੇ ਪਾ ਦਿੰਦੇ ਹਾਂ, ਨਵਾਂ ਜਿਹਾ ਕੰਮ ਆ, ਸਾਨੂੰ ਘੱਟ ਹੀ ਆਉਂਦਾ ਬਣਾਉਣਾ, ਸਿੱਖੀ ਜਾਂਦੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਪੂਰੀ। ਠੀਕ ਹੈ ਜੀ।